ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸਹਿ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸਹਿ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸਹਿ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸਹਿ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਗਾਰ ਦਾ। ਜਿਸਨੋ ਕਰੇ ਰਹੰਮ ਤਿਸ ਨ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵੀਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਇ ਸਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰਦਾ।